ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਓ ਜਿਤਨੇ ਵੀ ਮਾਈ ਭਾਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਤੋਂ ਹੀ ਹਾਜ਼ਰੀਆਂ ਲਵਾ ਰਹੇ ਹੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਨਤਮਸਤਕ ਹੋ ਰਹੇ ਹੋ। ਸੋ ਵੱਡੇ ਭਾਗ ਨੇ ਜਿਹੜਾ ਸਮਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਲੰਘ ਰਿਹਾ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ। ਮਹਾਰਾਜ ਦੇ ਚਰਨਾਂ ਦੇ ਵਿੱਚ ਆਓ ਸਾਰੀ ਸੰਗਤ ਪਹਿਲਾਂ ਤਾਂ ਫਤਿਹ ਦੀ ਸਾਂਝ ਪਾ ਲਈਏ, ਆਪਣੇ ਸਮੇਂ ਨੂੰ ਸਫਲ ਬਣਾਈਏ। ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਹਾਨ ਸੁੰਦਰ ਉਪਰਾਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਖਸ਼ਿਸ਼ ਸਦਕਾ ਸਾਡੇ ਸਤਿਕਾਰਯੋਗ ਬਾਬਾ ਹਰਜਿੰਦਰ ਸਿੰਘ ਜੀ ਭੀਖੀ ਵਾਲੇ, ਸਿੱਖ ਵਿਰਸਾ ਦਲ ਦੇ ਬਾਨੀ, ਜੋ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਗੁਰੂ ਦੇ ਨਾਲ ਜੋੜ ਰਹੇ ਨੇ, ਬਾਣੀ ਬਾਣੇ ਦੇ ਨਾਲ ਜੋੜ ਰਹੇ ਨੇ। ਇਹ ਬਹੁਤ ਵੱਡਾ ਉਪਰਾਲਾ ਹੈ। ਸੰਗਤ ਜੀ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ। ਦੇਸ਼ ਕੌਮ ਦੀ ਸੇਵਾ ਵਿੱਚ ਜਿਨ੍ਹਾਂ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਬਹੁਤ ਔਖੀ ਹੁੰਦੀ ਹੈ ਸੇਵਾ ਕਰਨੀ, ਕਿਉਂਕਿ ਗੱਲਾਂ ਕਰਨ ਵਾਲੇ ਬੜੇ ਮਿਲ ਜਾਂਦੇ ਨੇ ਤੁਹਾਨੂੰ। ਇੱਕ ਚੰਗਾ ਕਰਮ ਕਰਨ ਵਾਲਾ ਹੈ, ਇੱਕ ਮਾੜਾ ਕਰਮ ਕਰਨ ਵਾਲਾ ਹੈ। ਜਿੱਥੇ ਚੰਗਾ ਹੈ ਉੱਥੇ ਮੰਦਾ ਵੀ ਹੈ। ਕਈ ਇਨਸਾਨ ਐਸੇ ਨੇ ਜੋ ਧਰਮ ਦੇ ਨਾਲ ਜੋੜ ਰਹੇ ਨੇ, ਕਈ ਐਸੇ ਨੇ ਜੋ ਤੋੜ ਰਹੇ ਨੇ। ਉਹ ਉਹਨਾਂ ਦਾ ਕੰਮ ਹੈ ਤੋੜਨਾ। ਜੋੜਨ ਵਾਲੇ ਨੇ ਜੋੜ ਜਾਣਾ ਤੇ ਤੋੜਨ ਵਾਲੇ ਨੇ ਤੋੜ ਦੇਣਾ। ਪਰ ਟੁੱਟਦਾ ਕੌਣ ਹੈ? ਜੋ ਕੱਚਾ। ਜਿਹੜਾ ਜੁੜਿਆ ਹੀ ਨਹੀਂ ਉਹ ਟੁੱਟਦਾ ਭਾਈ। ਜਿਹੜਾ ਜੁੜਿਆ ਹੋਇਆ ਗੁਰੂ ਦੇ ਨਾਲ ਉਹ ਕਿਵੇਂ ਟੁੱਟੇਗਾ? ਜਿਨ੍ਹਾਂ ਨੇ ਅੰਦਰੋਂ ਵਿਸ਼ਵਾਸ ਰੱਖਿਆ ਹੈ, ਭਰੋਸਾ ਰੱਖਿਆ ਹੈ, ਗੁਰੂ ਦੇ ਦਰਸ਼ਨਾਂ ਦੇ ਵਿੱਚ ਤਾਂਘ ਹੈ, ਦਿਨ ਰਾਤ ਗੁਰੂ ਦੇ ਭੈ ਦੇ ਵਿੱਚ ਰਹਿੰਦੇ ਨੇ, ਗੁਰਬਾਣੀ ਤੇ ਪਹਿਰਾ ਦੇ ਰਹੇ ਨੇ, ਇਸ ਕਸਵੱਟੀ ਦੇ ਉੱਤੇ ਖਰੇ ਨੇ, ਸਤਿਗੁਰਾਂ ਦੇ ਬਚਨ ਨੂੰ ਮੰਨ ਰਹੇ ਨੇ। ਕਿਉਂਕਿ ਸਿੱਖੀ ਕੋਈ ਵਿਖਾਵੇ ਦੀ ਨਹੀਂ ਹੁੰਦੀ। ਕਹਿਣ ਦਾ ਗੱਲ ਹੈ ਵੀ ਸਿੱਖੀ ਵਿਖਾਵੇ ਦੀ ਨਹੀਂ, ਸਿੱਖੀ ਹੈ ਮੰਨਣ ਦੀ। ਗੁਰਬਾਣੀ ਨੂੰ ਸੁਣਨਾ ਹੈ, ਮੰਨਣਾ ਹੈ। ਮਹਾਰਾਜ ਜੀ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਗੁਰਬਾਣੀ ਨੂੰ ਸੁਣਨਾ ਹੈ, ਮੰਨਣਾ ਹੈ, ਮੰਨ ਕੇ ਅਮਲ ਕਰਨਾ ਹੈ ਭਾਈ। ਆਪਣੇ ਜੀਵਨ ਦੇ ਵਿੱਚ ਉਹਨੂੰ ਲਾਗੂ ਕਰਨਾ ਹੈ।
ਕਿਉਂਕਿ ਸਮਾਂ ਹੈ, ਸਮਾਂ ਉਹ ਵੀ ਹੈ ਜਿਹੜਾ ਆਪਾਂ ਗੱਲਾਂ ਦੇ ਵਿੱਚ ਬਿਤਾ ਦਿੰਦੇ ਹਾਂ, ਦੁਨਿਆਵੀ ਗੱਲਾਂ ਦੇ ਵਿੱਚ। ਸਮਾਂ ਆ ਵੀ ਅੱਜ ਸਤ ਸੰਗਤ ਦੇ ਵਿੱਚ ਜੁੜੇ ਹੋਏ ਆ। ਦੇਖੋ ਕਿੰਨਾ ਫਰਕ ਹੈ ਉਹ ਸਮੇਂ ਦੇ ਵਿੱਚ। ਜਿਹੜਾ ਦੁਨਿਆਵੀ ਸਮਾਂ ਅਸੀਂ ਬਾਹਰ ਚੌਂਕੜੀਆਂ ਤੇ ਬੈਠ ਕੇ, ਖੁੰਢਾਂ ਤੇ ਬੈਠ ਕੇ, ਥਾਈਆਂ ਧਰਮਸ਼ਾਲਾਂ ਦੇ ਵਿੱਚ ਬੈਠ ਕੇ ਬਰਬਾਦ ਕਰ ਰਹੇ ਹਾਂ ਨਾ, ਸੰਸਾਰਕ ਗੱਲਾਂ ਦੇ ਵਿੱਚ, ਦੁਨਿਆਵੀ ਗੱਲਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਕੁਝ ਨਹੀਂ ਮਿਲਦਾ, ਸਮੇਂ ਦੀ ਬਰਬਾਦੀ ਹੈ। ਆ ਜਿਹੜਾ ਸਮਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਰਹੇ ਹਾਂ, ਆਨੰਦ ਮਾਣ ਰਹੇ ਹਾਂ, ਇਹ ਆਨੰਦ, ਇਹ ਸ਼ਾਂਤੀ ਗੁਰੂ ਦੇ ਚਰਨਾਂ ਦੇ ਵਿੱਚ ਮਿਲਦੀ ਹੈ। ਨਾਲੇ ਤਾਂ ਸਾਡਾ ਸਰੀਰ ਪਵਿੱਤਰ ਹੁੰਦਾ ਹੈ, ਵਿਕਾਰਾਂ ਤੋਂ ਬਚਦਾ ਹੈ ਮਨ। ਸੰਸਾਰ ਦੇ ਵਿੱਚ ਸਾਡਾ ਆਉਣਾ ਸਫਲ ਹੁੰਦਾ ਹੈ, ਸਰੀਰ ਸਵਾਸ ਦੋਵੇਂ ਹੀ ਸਫਲ ਹੁੰਦੇ ਨੇ ਤੇ ਸਮਾਂ ਸਫਲ ਹੁੰਦਾ ਹੈ। ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ। ਆ ਸਮਾਂ ਉਹਨਾਂ ਦਾ ਸਫਲ ਹੈ ਭਾਈ, ਜਿਹੜੇ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜਦੇ ਨੇ, ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਸੁਰਤ ਨੂੰ ਸ਼ਬਦ ਦੇ ਨਾਲ ਜੋੜਦੇ ਨੇ। ਵਿਚਾਰਾਂ ਬੜੀਆਂ ਹੋ ਰਹੀਆਂ ਨੇ ਅੰਮ੍ਰਿਤ ਵੇਲੇ ਤੋਂ ਹੀ। ਵੱਖ-ਵੱਖ ਬੁਲਾਰੇ, ਸਤਪੁਰਸ਼, ਗੁਣੀ ਜਨ ਆਪ ਜੀਆਂ ਨੂੰ ਮਨੋਹਰ ਬਚਨਾਂ ਦੁਆਰਾ ਨਿਹਾਲ ਕਰ ਰਹੇ ਨੇ। ਕਿਉਂਕਿ ਮਹਾਰਾਜ ਜੀ ਕਹਿੰਦੇ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੰਨਾ ਕੁ ਕਿਸੇ ਨੂੰ ਗਿਆਨ ਹੈ ਭਾਈ, ਉਨੀ ਕੁ ਗੱਲ ਕਰ ਜਾਂਦਾ ਹੈ। ਗੱਲ ਚੱਲ ਰਹੀ ਸੀ ਬੱਚਿਆਂ ਦੇ ਭਵਿੱਖ ਬਾਰੇ, ਵੀ ਬੱਚਿਆਂ ਨੂੰ ਗੁਰੂ ਘਰ ਤੋਰਿਆ ਕਰੋ ਭਾਈ। ਕੱਲੇ ਬੱਚਿਆਂ ਨੂੰ ਨਹੀਂ ਤੋਰਨਾ, ਆਪ ਵੀ ਆਓ। ਕਿਉਂਕਿ ਜੇ ਘਰ ਦਾ ਮੋਢੀ ਆਪ ਮੂਹਰੇ ਲੱਗ ਕੇ ਗੁਰੂ ਘਰ ਆਊਗਾ ਭਾਈ, ਫਿਰ ਬੱਚੇ ਕਿਉਂ ਨਹੀਂ ਆਉਣਗੇ? ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰੋ। ਹੁਣ ਆਪ ਗੁਰੂ ਘਰ ਆਉਣਾ ਨਹੀਂ, ਆਪ ਬਾਣੀ ਪੜ੍ਹਨੀ ਨਹੀਂ, ਬੱਚਿਆਂ ਨੂੰ ਕਹੀ ਜਾਣਾ। ਉਹਨਾਂ ਨੇ ਕਹਿਣਾ, ਬਾਪੂ ਤੂੰ ਆਪ ਤਾਂ ਗੁਰੂ ਘਰ ਜਾਂਦਾ ਨਹੀਂ, ਆਪ ਤਾਂ ਤੂੰ ਗੁਰੂ ਘਰ ਦੇ ਗੇਟ ਮੂਹਰੋਂ ਦੀ ਨਹੀਂ ਲੰਘਦਾ, ਤੇ ਸਾਨੂੰ ਰੋਜ਼ ਕਹੀ ਜਾਂਦਾ ਤੂੰ। ਪਹਿਲਾਂ ਆਪ ਮੂਹਰੇ ਲੱਗ ਕੇ ਤੁਰੋ, ਆਪ ਉੱਠੋ, ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰੋ, ਫਿਰ ਸਾਡੇ ਬੱਚੇ ਵੀ ਉੱਠਣਗੇ ਭਾਈ। ਗੁਰਬਾਣੀ ਦਾ ਫਰਮਾਨ ਹੈ, ਝਾਲਾਂਗੇ ਉਠ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੈ ਨਾ ਵਿਆਪਈ ਨਾਨਕ ਮਿਟੈ ਉਪਾਧ। ਫਿਰ ਮਹਾਰਾਜ ਜੀ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰੂ ਦਾ ਸਿੱਖ ਹੈ, ਕੱਲਾ ਵਿਖਾਵਾ ਤਾਂ ਨਹੀਂ ਤੇਰੇ ਕੋਲ, ਤੂੰ ਸੱਚਮੁੱਚ ਗੁਰੂ ਨੂੰ ਮੰਨਣ ਵਾਲਾ ਹੈ।
ਕਿਤੇ ਉਹ ਤਾਂ ਨਹੀਂ ਤੇਰੇ ਅੰਦਰ ਭੇਖ ਦਿਖਾਏ ਜਗਤ ਕੋ, ਉਸ ਮਾਰਗ ਤੇ ਤਾਂ ਨਹੀਂ ਤੁਰਿਆ। ਸੱਚਮੁੱਚ ਅੰਦਰੋਂ ਜੁੜ ਜਾ। ਇਹ ਗੁਰੂ ਦਾ ਐਸਾ ਦਰ ਹੈ ਭਾਈ, ਕਿਉਂਕਿ ਗੁਰੂ ਦੇ ਬਚਨਾਂ ਦੇ ਵਿੱਚ ਬੜੀ ਤਾਕਤ ਹੈ, ਗੁਰਬਾਣੀ ਦੇ ਵਿੱਚ ਬੜੀ ਤਾਕਤ ਹੈ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰੂ ਦੇ ਦਰ ਤੇ ਉਹ ਪ੍ਰਵਾਨ ਹੋ ਜਾਂਦੇ ਨੇ ਜਿਹੜੇ ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਖੁਦ ਪੜ੍ਹਦੇ ਨੇ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਂਦੇ ਨੇ। ਭਾਈ, ਉਹਨਾਂ ਦੇ ਬੱਚੇ ਕਿਉਂ ਨਹੀਂ ਸਫਲ ਹੋਣਗੇ? ਜਿਹੜੇ ਮਾਂ-ਬਾਪ ਆਪ ਅੰਮ੍ਰਿਤ ਵੇਲੇ ਜਾਗਦੇ ਨੇ, ਜਿਹੜੀ ਮਾਂ ਆਪ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਬੱਚੇ ਦਾ ਕੇਸ ਕੰਘਾ ਕਰਦੀ ਹੈ ਤੇ ਉਹਨੂੰ ਸਿੱਖਿਆ ਦਿੰਦੀ ਹੈ, ਪੁੱਤਰ, ਤੇਰੀ ਜੀਵਨ ਭਾਵ ਤੇਰੇ ਜੀਵਨ ਦੇ ਵਿੱਚ ਸੁੱਖ ਬਣ ਜਾਣਗੇ ਜੇ ਕਿਤੇ ਗੁਰੂ ਦੇ ਨਾਲ ਜੁੜ ਜਾਵੇਂ, ਬਾਣੀ ਦੇ ਨਾਲ ਜੁੜ ਜਾਵੇਂ। ਹੁਣ ਅਸੀਂ ਕਹਿ ਦਿੰਦੇ ਹਾਂ ਵੀ ਬੱਚਾ ਹੈ ਜੀ, 4 ਸਾਲ ਦੀ ਉਮਰ ਹੈ ਬੱਚੇ ਦੀ, 5 ਸਾਲ ਦੀ ਉਮਰ ਹੈ, 7 ਸਾਲ ਦੀ ਹੈ, ਕਹਿਣ ਤੋਂ ਭਾਵ ਵੀ 12 ਸਾਲ ਤੱਕ, ਕਿਉਂਕਿ ਪਹਿਲਾ ਜਿਹੜਾ ਮੁੱਖ ਟੀਚਰ ਹੈ ਉਹ ਬੱਚੇ ਦੀ ਮਾਂ ਹੈ। ਹੁਣ ਜੇ ਆਪਾਂ ਗੱਲ ਕਰਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਕਹਿ ਦਿੰਦੇ ਵੀ ਇਹ ਤਾਂ ਬੱਚੇ ਨੇ ਜੀ, ਹਜੇ ਕੋਈ ਨਹੀਂ ਸਮਝ ਜਾਣਗੇ, ਹਜੇ ਨਿਆਣੇ ਨੇ। ਸੰਗਤ ਜੀ ਧਿਆਨ ਦਿਓ, ਧਰੂ ਦੀ ਮਾਂ, ਪ੍ਰਹਿਲਾਦ ਦੀ ਮਾਂ, ਬਾਬਾ ਫਰੀਦ ਸਾਹਿਬ ਦੀ ਮਾਂ, ਰਾਜੇ ਗੋਪੀ ਚੰਦ ਦੀ ਮਾਂ, ਜਿਹੜੇ ਆਪਣੇ ਬੱਚਿਆਂ ਨੂੰ ਸਿੱਖਿਆ ਦੇ ਰਹੀਆਂ ਨੇ, ਪੁੱਤਰ ਜੇ ਖੁਦਾ ਦੀ ਖੁਸ਼ੀ ਚਾਹਣੀ ਹੈ, ਖੁਦਾ ਦੀ ਖੁਸ਼ੀ ਪਾਉਣੀ ਹੈ, ਅੱਲਾਹ ਤਾਲਾ ਖੁਸ਼ ਕਰਨਾ ਤਾਂ ਬੰਦਗੀ ਕਰਨੀ ਪੈਣੀ ਹੈ, ਸਿਮਰਨ ਕਰਨਾ ਪੈਣਾ ਹੈ। ਜੇ ਪ੍ਰਹਿਲਾਦ ਦੀ ਗੱਲ ਕਰੀਏ, 5 ਸਾਲ ਦੀ ਉਮਰ ਹੈ ਪ੍ਰਹਿਲਾਦ ਦੀ, ਮਾਂ ਨੇ ਨਾਮ ਜਪਣ ਦੀ ਸਿੱਖਿਆ ਦਿੱਤੀ, ਪੁੱਤਰ ਨਾਮ ਜਪ, ਸਿਮਰਨ ਕਰ, ਰਾਜ ਭਾਗ ਲੈਣਾ, ਸੁੱਖ ਪਾਉਣੇ ਨੇ ਨਾ, ਤਾਂ ਪਰਮੇਸ਼ਰ ਦੀ ਬੰਦਗੀ ਕਰਨੀ ਹੈ। ਮਹਾਰਾਜ ਜੀ ਕਹਿੰਦੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਜਦੋਂ ਗੁਰਬਾਣੀ ਨੂੰ ਪੜ੍ਹਾਂਗੇ ਸਾਡੇ ਜੀਵਨ ਦੇ ਵਿੱਚ ਸੁਧਾਰ ਹੋਵੇਗਾ। ਗੁਰਬਾਣੀ ਨੂੰ ਆਪਣੇ ਜੀਵਨ, ਇਹ ਕਾਨੂੰਨ ਹੈ ਇੱਕ ਵਿਕਾਰਾਂ ਤੋਂ, ਮਹਾਰਾਜ ਨੇ ਲਾਗੂ ਕੀਤਾ ਇਹ ਕਾਨੂੰਨ ਵਿਕਾਰਾਂ ਤੋਂ ਬਚਣ ਵਾਸਤੇ। ਜਿਵੇਂ ਟ੍ਰੈਫਿਕ ਨਿਯਮਾਂ ਦੇ ਉਹ ਜਿਹੜੇ ਚਿੰਨ੍ਹ ਹੁੰਦੇ ਨੇ ਨਾ, ਸਮਝਾਏ ਹੁੰਦੇ ਨੇ ਭਾਈ ਜੇ ਵੀ ਆਹ ਕੱਟੋਗੇ, ਕੁਤਾਹੀ ਵਰਤੋਗੇ ਤਾਂ ਆਹ ਤੁਹਾਨੂੰ ਚਲਾਨ ਹੋ ਜਾਣਾ। ਜੇ ਇਸ ਤਰ੍ਹਾਂ ਦੀ ਗਲਤੀ ਕਰੋਗੇ ਤਾਂ ਆਹ ਚਲਾਨ ਹੋ ਜਾਣਾ। ਇਸੇ ਤਰ੍ਹਾਂ ਗੁਰਬਾਣੀ ਦਾ ਨਿਯਮ ਹੈ, ਗੁਰਬਾਣੀ ਸਾਨੂੰ ਵਿਕਾਰਾਂ ਤੋਂ ਮੋੜਦੀ ਹੈ ਭਾਈ, ਕਿਉਂਕਿ ਜਿਨ੍ਹਾਂ ਨੇ ਅੰਦਰੋਂ ਜੁੜ ਕੇ ਪ੍ਰਮਾਤਮਾ ਦੀ ਬਾਣੀ ਦਾ ਸਿਮਰਨ ਕੀਤਾ, ਉਹ ਇਹ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ, ਕਿਉਂਕਿ ਗੁਰਬਾਣੀ ਐਡੀ ਵੱਡੀ ਸਮਰੱਥਾ ਰੱਖਦੀ ਹੈ। ਮਹਾਰਾਜ ਕਹਿੰਦੇ ਪਸ਼ੂ ਪ੍ਰੇਤ ਮੁਗਧ ਕੋ ਤਾਰੈ, ਉਹ ਤਾਂ ਪਸ਼ੂਆਂ ਪ੍ਰੇਤਾਂ ਨੂੰ ਵੀ ਤਾਰਨ ਵਾਲੀ ਹੈ। ਸਾਡਾ ਜੀਵਾਂ ਦਾ ਕਿਉਂ ਨਹੀਂ ਉਧਾਰ ਹੋਵੇਗਾ? ਪਰ ਗੱਲ ਤਾਂ ਮੰਨਣ ਤੇ ਹੈ ਨਾ ਭਾਈ। ਜੇ ਮੰਨਾਂਗੇ, ਜੇ ਉੱਪਰੋਂ ਉੱਪਰੋਂ ਮੱਥੇ ਟੇਕੀ ਗਿਆ ਤੇ ਗੁਰੂ ਦੀ ਗੱਲ ਨੂੰ ਮੰਨਿਆ ਨਾ, ਫਿਰ ਦੇਖੋ ਗੁਰੂ ਸਾਡੇ ਤੇ ਖੁਸ਼ ਹੈ? ਗੁਰੂ ਦੇ ਹੁਕਮ ਨੂੰ ਮੰਨਦਾ ਨਹੀਂ, ਉੱਪਰੋਂ ਮੱਥੇ ਟੇਕਦਾ, ਫਿਰ ਕੋਈ ਫਾਇਦਾ ਨਹੀਂ। ਹੁਣ ਇੱਕ ਪੁੱਤਰ ਆਪਣੇ ਮਾਤਾ ਪਿਤਾ ਦੇ ਕਹਿਣੇ ਨੂੰ ਮੰਨਦਾ ਨਹੀਂ, ਉਹ ਕਹਿੰਦਾ ਮੇਰੇ ਮਾਂ-ਬਾਪ ਨੇ। ਉਹ ਮਾਂ-ਬਾਪ ਨੂੰ ਪੁੱਛੋ ਵੀ ਆਪਣੇ ਪੁੱਤਰ ਦੇ ਉੱਤੇ ਖੁਸ਼ ਹੈ? ਕਹਿਣੇ ਦੇ ਵਿੱਚ ਹੈ ਨਹੀਂ, ਆਖੇ ਲੱਗਦਾ ਨਹੀਂ, ਤੇ ਫਿਰ ਪਿਓ ਮਾਂ ਕਿਵੇਂ ਖੁਸ਼ ਹੋਣਗੇ ਆਪਣੇ ਬੱਚੇ ਤੇ? ਮਾਂ ਬਾਪ ਵੀ ਉਹੀ ਖੁਸ਼ ਨੇ ਜਿਨ੍ਹਾਂ ਦਾ ਬੱਚਾ ਆਗਿਆਕਾਰੀ ਹੈ ਭਾਈ, ਜਿਹੜਾ ਆਪਣੇ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਹੈ। ਫਿਰ ਮਾਂ ਬਾਪ ਉਹਦੇ ਉੱਤੋਂ ਸਭ ਕੁਝ ਨਿਸਾਵਰ ਕਰ ਦਿੰਦੇ ਨੇ, ਕਹਿ ਦਿੰਦੇ ਨੇ ਪੁੱਤਰ ਤੇਰੇ ਹੀ ਹੈ ਜੋ ਕੁਝ ਹੈ, ਅਸੀਂ ਕੀ ਕਰਨਾ, ਇਹ ਤੇਰੇ ਹੀ ਹੈ ਸਭ ਕੁਝ। ਪਰ ਜਿਹੜੇ ਭਾਈ ਕੁਤਾਹੀ ਵਰਤਦੇ ਨੇ, ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਨਹੀਂ, ਫਿਰ ਉਹ ਆਪਾਂ ਪੜ੍ਹਦੇ ਹਾਂ ਅਖਬਾਰਾਂ ਦੇ ਵਿੱਚ, ਫਲਾਨੇ ਨੇ ਆਪਣੇ ਪੁੱਤਰ ਨੂੰ, ਆਪਣੀ ਧੀ ਨੂੰ ਬੇਦਖਲ ਕੀਤਾ। ਜਦੋਂ ਅਸੀਂ ਗੁਰੂ ਦੇ ਸਿਧਾਂਤ ਤੇ ਚੱਲਾਂਗੇ ਨਹੀਂ, ਗੁਰਬਾਣੀ ਨੂੰ ਪੜ੍ਹਾਂਗੇ ਨਹੀਂ, ਸੁਣਾਂਗੇ ਨਹੀਂ ਭਾਈ, ਅਮਲ ਨਹੀਂ ਕਰਾਂਗੇ, ਫਿਰ ਗੁਰੂ ਸਾਡੇ ਤੋਂ ਕਿਵੇਂ ਖੁਸ਼ ਹੋਣਾ ਹੈ? ਗੁਰੂ ਦੀ ਗੱਲ ਨੂੰ ਮੰਨਣਾ ਪੈਣਾ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਪੈਣੀ ਹੈ। ਪਹਿਲਾਂ ਆਪ ਅੰਮ੍ਰਿਤ ਵੇਲੇ ਜਾਗੀਏ, ਇਸ਼ਨਾਨ ਪਾਣੀ ਕਰੀਏ, ਫਿਰ ਆਪਣੇ ਬੱਚਿਆਂ ਨੂੰ ਭਾਈ ਤਿਆਰ ਕਰਕੇ ਗੁਰੂ ਘਰ ਲੈ ਕੇ ਆਇਆ ਕਰੋ। ਇਹ ਵਰਤਾਰਾ ਕਰਨਾ ਪੈਣਾ। ਜਿਵੇਂ ਪੁਰਾਤਨ ਸਮੇਂ ਦੇ ਵਿੱਚ 2-2 ਵਜੇ ਖੂਹਾਂ ਦੇ ਉੱਤੇ ਡੋਲ ਖੜਕਦੇ ਹੁੰਦੇ ਸੀ, ਅੰਮ੍ਰਿਤ ਵੇਲੇ ਦੀ ਉਡੀਕ ਹੁੰਦੀ ਸੀ, ਉਡੀਕ ਕਿਤੇ ਅੰਮ੍ਰਿਤ ਵੇਲਾ ਲੰਘ ਹੀ ਨਾ ਜਾਵੇ। ਇਹ ਪਿਆਰ ਵਾਲਿਆਂ ਦੀ ਗੱਲ ਹੈ। ਅੱਜ ਕੱਲ੍ਹ ਤਾਂ ਸਪੀਕਰਾਂ ਦੇ ਕਿੱਡੇ ਕਿੱਡੇ ਸਪੀਕਰ ਲੱਗੇ ਹੋਏ ਨੇ ਲੱਖਾਂ ਰੁਪਈਆਂ ਦੇ, ਅਨਾਉਂਸ ਹੁੰਦੀ ਹੈ, ਭਾਈ ਸਾਹਿਬ ਜੀ ਗੁਰਦੁਆਰਾ ਸਾਹਿਬ ਤੋਂ ਹੋਕਾ ਦਿੰਦੇ ਨੇ ਵੀ ਉੱਠੋ ਭਾਈ ਅੰਮ੍ਰਿਤ ਵੇਲਾ ਹੋ ਗਿਆ। ਫੇਰ ਵੀ ਅਸੀਂ ਅਵੇਸਲੇ ਹਾਂ, ਸਗੋਂ ਭਾਈ ਸਾਹਿਬ ਨੂੰ ਕਹਿੰਦੇ ਆ ਵੀ ਕਿੱਥੋਂ ਲੱਗ ਗਿਆ, ਹੁਣ ਨੀਂਦ ਆਉਣ ਲੱਗੀ ਸੀ, ਹੁਣ ਇਹ ਚੱਲ ਪਏ। ਹੁਣ ਸਾਨੂੰ ਤਾਂ ਇਹ ਜਿਹੜੀਆਂ ਮੁਸ਼ਕਲਾਂ ਦੇ ਕਿਉਂਕਿ ਰੋਜ਼ ਵੇਖਣੀਆਂ ਪੈਂਦੀਆਂ ਨੇ। ਬਾਬਾ ਜੀ ਆ ਸਪੀਕਰ ਮਾੜਾ ਜਿਹਾ ਪਰਾਂ ਨੂੰ ਕਰ ਲਓ, ਬਾਹਲੀ ਬਾਜ ਪੈਂਦੀ ਹੈ ਘਰੇ। ਕੋਈ ਕਿਧਰੇ ਕਰਾ ਜਾਂਦਾ, ਕੋਈ ਕਿਧਰੇ ਕਰਾ ਜਾਂਦਾ, ਆਹੀ ਕੰਮ ਹੋਏ ਪਏ ਨੇ, ਕਿਉਂਕਿ ਕਲਯੁਗ ਦਾ ਵਰਤਾਰਾ ਹੈ ਭਾਈ। ਹੋਰ ਡੀਜੇ ਚੱਲਦੇ ਨੇ, ਸਾਰੀ ਸਾਰੀ ਰਾਤ ਵੱਜੀ ਜਾਂਦੇ ਨੇ, ਭੋਰਾ ਨਹੀਂ ਕਹਿੰਦੇ ਵੀ ਭਾਈ ਇਹਨੂੰ ਬੰਦ ਕਰ ਲਓ।
ਸਗੋਂ ਜਦੋਂ ਡੀਜੇ ਚੱਲਦਾ, ਮੰਜੇ ਦੇ ਉੱਤੇ ਪਿਆ ਵੀ ਟੱਪੀ ਜਾਂਦਾ ਬੰਦਾ, ਪਰ ਜਦੋਂ ਗੁਰਬਾਣੀ ਚੱਲਦੀ ਹੈ ਉਦੋਂ ਇਹ ਕੰਨਾਂ ਦੇ ਵਿੱਚ ਵੱਜਦੀ ਹੈ, ਕਿਉਂਕਿ ਸੱਚ ਸੁਣਨਾ ਔਖਾ ਹੈ ਭਾਈ। ਇਹ ਹੈ ਕਲਯੁਗ ਦਾ ਵਰਤਾਰਾ। ਗੁਰਬਾਣੀ ਚੰਗੀ ਨਹੀਂ ਲੱਗਦੀ, ਗੰਦੇ ਮੰਦੇ ਗੀਤ ਸਾਨੂੰ ਚੰਗੇ ਲੱਗਦੇ ਨੇ। ਉਹੀ ਅਸਰ ਸਾਡੇ ਗਾਹਾਂ ਬੱਚਿਆਂ ਤੇ ਹੈ, ਉਹੀ ਅਸਰ ਮਾਂ ਪਿਓ ਵਾਲਾ ਅਸਰ ਬੱਚਿਆਂ ਤੇ ਵੀ ਹੋ ਰਿਹਾ ਹੈ। ਕਿਉਂਕਿ ਜਿਹੋ ਜਿਹਾ ਕਰਾਂਗੇ ਉਹੋ ਜਿਹਾ ਫਿਰ ਭੋਗਾਂਗੇ ਭਾਈ, ਉਹੋ ਜਿਹੀ ਸਾਡੀ ਅੰਸ ਬੰਸ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਇਸ ਤਰ੍ਹਾਂ ਦੀ ਭੋਗਣਾ ਪੈਣਾ ਹੈ। ਕਿਉਂਕਿ ਸਮਾਂ ਤਾਂ ਲੰਘ ਗਿਆ। ਉਹ ਬੱਚੇ ਸੀ ਨਾ ਜਿਹੜੇ ਅੱਜ ਤੋਂ 25-30 ਸਾਲ ਪਹਿਲਾਂ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਦੇ ਵਿੱਚ ਸਨ, ਆਪਣੇ ਪਿਓ ਦਾ ਹੁਕਮ ਨਹੀਂ ਸੀ ਟਾਲਦੇ, ਆਪਣੀ ਮਾਂ ਦੇ ਹੁਕਮ ਨੂੰ ਲੱਦਦੇ ਨਹੀਂ ਸੀ, ਜੋ ਮਾਂ ਪਿਓ ਨੇ ਕਹਿ ਦਿੱਤਾ ਸੱਤ ਹੈ। ਪਰ ਅੱਜ ਵੇਖ ਲਓ, ਅੱਜ ਸਗੋਂ ਭਾਈ ਸਾਹਿਬ ਦੱਸ ਰਹੇ ਸੀ ਨਾ, ਅੱਜ ਸਗੋਂ ਮਾਂ ਬਾਪ ਨੂੰ ਡਰਨਾ ਪੈਂਦਾ ਬੱਚਿਆਂ ਤੋਂ। ਮਾਂ ਬਾਪ ਡਰਦੇ ਨੇ ਅੱਜ ਬੱਚਿਆਂ ਤੋਂ। ਇਹ ਹੈ ਕਲਯੁਗ ਦਾ ਵਰਤਾਰਾ। ਕਿਉਂਕਿ ਅਸੀਂ ਟੁੱਟੇ ਹੋਏ ਆ, ਅਸੀਂ ਅੰਦਰੋਂ ਜੁੜੇ ਨਹੀਂ ਭਾਈ, ਕਮਾਉਂਦੇ ਨਹੀਂ ਅਸੀਂ ਗੁਰਬਾਣੀ ਨੂੰ ਕਦੇ ਅਸੀਂ। ਕਿਉਂਕਿ ਜਿਹੜੀਆਂ ਕੁਤਾਹੀਆਂ ਵਰਤਦੇ ਹਾਂ ਅਸੀਂ, ਗੁਰੂ ਚਰਨਾਂ ਦੇ ਵਿੱਚ ਆਉਨੇ ਜ਼ਰੂਰ ਆ, ਇਹ ਨਹੀਂ ਵੀ ਆਉਂਦੇ ਨਹੀਂ, ਗੁਰਬਾਣੀ ਵੀ ਸੁਣਦੇ ਆ, ਪਰ ਅਮਲ ਨਹੀਂ ਕਰਦੇ। ਜਾਂ ਕਹਿ ਲਈਏ ਸਰੀਰ ਕਰਕੇ ਆ ਜਾਂਦੇ ਆ। ਹੁਣ ਬਹੁਤੇ ਐਸੇ ਜੀਵ ਨੇ ਜਿਹੜੇ ਸਰੀਰ ਕਰਕੇ ਆਏ ਨੇ, ਉਹ ਬਸ ਇਹੀ ਦੇਖ ਰਹੇ ਨੇ, ਘੜੀ ਵੇਖੀ ਜਾਂਦੇ ਨੇ, ਪਤਾ ਨਹੀਂ ਕਦੋਂ ਕੁ ਹਟਣਗੇ, ਪਤਾ ਕਦੋਂ ਕੁ ਪ੍ਰੋਗਰਾਮ ਸ਼ੁਰੂ ਹੋਵੇਗਾ। ਪਰ ਜਿਹੜੇ ਉਹ ਬਿਰਲੇ ਸਰੋਤੇ ਨੇ ਭਾਈ, ਜਿਹੜੇ ਕਹਿ ਰਹੇ ਨੇ ਸ਼ੁਕਰ ਹੈ ਤੇਰਾ ਦਾਤਾ, ਤੁਸੀਂ ਆਪਣੇ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਆਹ ਸਮਾਂ ਸਾਡਾ ਲੇਖੇ ਦੇ ਵਿੱਚ ਪੈ ਰਿਹਾ ਜਿਹੜਾ ਅਸੀਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹਾਂ। ਨਹੀਂ ਹੁਣ ਨੂੰ ਪਤਾ ਨਹੀਂ ਕਿਹੋ ਜਿਹੇ ਮਾੜੇ ਖਿਆਲਾਤ ਆਉਣੇ ਸੀ ਮਨ ਦੇ ਅੰਦਰ। ਜਦੋਂ ਕਿਤੇ ਸਤਸੰਗ ਦੇ ਵਿੱਚੋਂ ਬਾਹਰ ਹੁੰਦੇ ਆ ਨਾ, ਉਦੋਂ ਤਰ੍ਹਾਂ ਤਰ੍ਹਾਂ ਦੇ ਮਨ ਦੇ ਅੰਦਰ ਖਿਆਲਾਤ ਮਾੜੇ ਚੱਲਦੇ ਨੇ, ਪਤਾ ਨਹੀਂ ਕਿਹਨੇ ਕੀ ਕਰਨਾ ਸੀ, ਕਿਹਨੇ ਕੀ ਕਰਨਾ ਸੀ। ਅੱਜ ਇੱਥੇ ਭਾਵੇਂ ਅਸੀਂ ਬੱਝੇ ਹੋਏ ਆਪਣੇ ਬੱਚਿਆਂ ਦੇ ਖਾਤਰ ਆਏ ਆ, ਇੱਥੇ ਸਾਰੇ ਜੁੜ ਕੇ ਬੈਠੇ ਆ ਨਾ, ਆਹ ਸਮਾਂ ਵੀ ਤੁਹਾਡਾ ਲੇਖੇ ਦੇ ਵਿੱਚ ਆ। ਜਿਹੜੇ ਇਸ ਸਮੇਂ ਦੇ ਵਿੱਚ ਤੁਹਾਡੇ ਸਵਾਸ ਨਿਕਲ ਰਹੇ ਨੇ, ਤੁਸੀਂ ਸਵਾਸ ਲੈ ਰਹੇ ਹੋ, ਇਹ ਵੀ ਤੁਹਾਡੇ ਸਫਲ ਹੋ ਰਹੇ ਨੇ, ਕਿਉਂਕਿ ਗੁਰੂ ਚਰਨਾਂ ਦੇ ਵਿੱਚ ਜੁੜੇ ਹੋਏ ਹੋ, ਬੈਠੇ ਹੋ। ਉਹ ਉਮਰ ਲੇਖੇ ਦੇ ਵਿੱਚ ਪੈਂਦੀ ਹੈ, ਊਹਾਂ ਉਮਰ ਹੋਈ ਵਿੱਚ ਲੇਖੇ ਦੇ, ਜਿਹੜੀ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ। ਉਹ ਸਮਾਂ ਤੁਹਾਡਾ ਮੁਜਰੇ ਦੇ ਵਿੱਚ ਲੇਖੇ ਦੇ ਵਿੱਚ ਹੈ, ਜਿਹੜਾ ਤੁਸੀਂ ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ।
ਜਿਹੜੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਘੜੀ ਗੁਜ਼ਰ ਜਾਵੇ, ਹੋਰ ਕੀ ਚਾਹੀਦਾ ਭਾਈ? ਇਹ ਸਮਾਂ ਸਾਡਾ ਸਫਲ ਹੁੰਦਾ ਹੈ। ਨਹੀਂ ਤਾਂ ਅਸੀਂ ਵਿਸ਼ੇ ਵਿਕਾਰਾਂ ਦੇ ਵਿੱਚ ਪਏ ਹੋਏ ਹਾਂ, ਕਿਸੇ ਕੋਲੇ ਟਾਈਮ ਨਹੀਂ ਗੁਰੂ ਘਰ ਆਉਣ ਦਾ, ਅੰਮ੍ਰਿਤ ਵੇਲੇ ਨਹੀਂ ਆਉਂਦੇ, ਦੁਪਹਿਰੇ ਕਿਹਨੇ ਆ ਕੇ ਬੈਠਣਾ? ਉਦੋਂ ਤਾਂ ਸਾਡੇ ਕੋਲੇ ਬਹਾਨਾ ਹੁੰਦਾ ਹੈ, ਬੀਬੀਆਂ ਕਹਿੰਦੀਆਂ ਨੇ ਅਸੀਂ ਬੱਚੇ ਤਿਆਰ ਕਰਨੇ ਨੇ, ਮੱਝਾਂ ਗਾਵਾਂ ਸਾਂਭਣੀਆਂ ਨੇ, ਰੋਟੀ ਪਾਣੀ ਬਣਾਉਣਾ ਹੈ। ਭਾਈ ਕਹਿੰਦੇ ਨੇ ਅਸੀਂ ਕੰਮ ਤੇ ਜਾਣਾ, ਕੋਈ ਖੇਤ ਬੰਨੇ ਵਾਲਾ, ਕੋਈ ਜੌਬ ਕਰਦਾ, ਉਹ ਕਹਿੰਦਾ ਮੈਂ ਬਿਜੀ ਹਾਂ, ਮੇਰੇ ਕੋਲ ਟਾਈਮ ਨਹੀਂ। ਹੋਰ ਭਾਈ ਟਾਈਮ ਕਦੋਂ ਮਿਲੂਗਾ ਆਪਾਂ ਨੂੰ? ਬਾਬਾ ਕਬੀਰ ਸਾਹਿਬ ਤਾਂ ਕਹਿੰਦੇ, ਕਬੀਰ ਸੂਤਾ ਕਿਆ ਕਰਹਿ ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋੜ ਪਸਾਰ। ਕੋਈ ਹੈ ਐਸਾ ਬੰਦਾ ਜਿਹੜਾ ਕਹੇ ਵੀ ਮੈਂ ਕੰਮ ਮੁਕਾ ਦਿੱਤੇ ਨੇ? ਕੋਈ ਵੀ ਹੱਥ ਖੜਾ ਕਰੋ ਜਿਹੜਾ ਇਹ ਕਹੇ ਮੈਂ ਕੰਮ ਮੁਕਾ ਦਿੱਤੇ ਨੇ। ਐਸਾ ਕੋਈ ਨਹੀਂ ਬੰਦਾ ਮਿਲੇਗਾ, ਉਹ ਭਾਵੇਂ ਬੱਚਾ ਹੈ, ਭਾਵੇਂ ਕੋਈ ਨੌਜਵਾਨ ਹੈ, ਭਾਵੇਂ ਕੋਈ ਬੁੱਢਾ ਹੈ। ਬੁੱਢੇ ਤਾਂ ਨੌਜਵਾਨਾਂ ਨਾਲੋਂ ਵੀ ਮੂਹਰੇ ਨੇ, ਉਹ ਕਹਿੰਦੇ ਸਾਡੇ ਕੋਲੇ ਟਾਈਮ ਹੀ ਨਹੀਂ, ਨਾਲੇ ਸਾਰਾ ਦਿਨ ਵਿਹਲੇ ਨੇ। ਉਹ ਕਹਿੰਦੇ ਅਸੀਂ ਬਿਜੀ ਹਾਂ, ਨਾਮ ਜਪਣ ਦਾ ਟਾਈਮ ਨਹੀਂ, ਗੁਰੂ ਘਰ ਆਉਣ ਦਾ ਟਾਈਮ ਨਹੀਂ ਸਾਡੇ ਕੋਲੇ। ਵਿਸ਼ੇ ਵਿਕਾਰਾਂ ਦੇ ਵਿੱਚ ਪਈ ਹੋਈ ਜ਼ਿੰਦਗੀ ਹੈ ਗਲਤਾਨ, ਇਹ ਮੋਹ ਮਾਇਆ ਦੇ ਚਿੱਕੜ ਦੇ ਵਿੱਚ ਫਸਿਆ ਹੋਇਆ ਜੀਵ ਪਰਮਾਤਮਾ ਤੋਂ ਵਾਂਝੇ ਹੁੰਦਾ ਜਾ ਰਿਹਾ ਹੈ। ਕਿਉਂਕਿ ਜਿਹੜਾ ਜੀਵ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਕਰਦਾ, ਇਹੀ ਕਲਯੁਗ ਦਾ ਵਰਤਾਰਾ ਸੀ ਭਾਈ। ਕਲਯੁਗ ਨੇ ਬਚਨ ਕੀਤਾ ਸੀ ਮਹਾਰਾਜ ਦੇ ਨਾਲ, ਸੱਚੇ ਪਾਤਸ਼ਾਹ ਜਿਹੜੇ ਤੇਰੀ ਬੰਦਗੀ ਨਹੀਂ ਨਾ ਕਰਨਗੇ, ਸਿਮਰਨ ਨਹੀਂ ਕਰਨਗੇ, ਉਹਨਾਂ ਦੇ ਉੱਤੇ ਮੈਂ ਆਲਸ ਦੀ ਰਜਾਈ ਪਾ ਦੇਣੀ ਹੈ। ਆਲਸ। ਉਹ ਜੀਵ ਬੜੇ ਨੇ ਜਿਹੜੇ ਅੰਮ੍ਰਿਤ ਵੇਲੇ ਬਾਣੀ ਵੀ ਪੜ੍ਹਦੇ ਨੇ, ਇੱਕ ਉਹ ਵੀ ਨੇ ਜਿਹੜੇ ਅੰਮ੍ਰਿਤ ਵੇਲੇ ਜੇ ਰਾਤ ਨੂੰ ਟਾਈਮ ਨਹੀਂ ਲੱਗਦਾ ਅੰਮ੍ਰਿਤ ਵੇਲੇ ਜਾਂਦੇ ਨੇ ਵੀ ਹੁਣ ਲੋਕ ਸੁੱਤੇ ਪਏ ਨੇ। ਉਹ ਸੁੱਤੇ ਕੌਣ ਨੇ? ਜਿਹੜੇ ਕਰਮਾਂ ਦੇ ਮਾਰੇ ਹੋਏ ਨੇ, ਜਿਹੜੇ ਆਲਸੀ ਨੇ। ਮਾੜੇ ਕਰਮ ਕਰਨ ਵਾਲੇ ਵੀ ਨੇ ਭਾਈ ਤੇ ਚੰਗੇ ਕਰਨ ਵਾਲੇ ਵੀ ਨੇ, ਉਹ ਬਿਰਲੇ ਬਿਰਲੇ ਨੇ। ਮਾਰੇ ਕਹਿੰਦੇ ਜੱਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ, ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਨੇ, ਬੰਦਗੀ ਕਰਨ ਵਾਲੀਆਂ ਰੂਹਾਂ ਨੇ, ਉਹ ਬਿਰਲੀਆਂ ਬਿਰਲੀਆਂ ਨੇ ਭਾਈ। ਬਹੁਤੇ ਉਹ ਜੀਵ ਨੇ ਜਿਹੜੇ ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ, ਉਹ ਵੀ ਨੇ। ਨਾਮ ਜਪਣ ਵੇਲੇ ਘਰਾੜੇ ਮਾਰਦਾ, ਬੁਰੇ ਕੰਮ ਕਰਨੇ ਹੋਣ ਸਾਰੀ ਸਾਰੀ ਰਾਤ ਨਹੀਂ ਸੌਂਦਾ।
ਸੋ ਇਹ ਸਮਾਂ ਹੈ, ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਬਹੁਤ ਸੁੰਦਰ ਉਪਰਾਲਾ ਕੀਤਾ ਬਾਬਾ ਹਰਜਿੰਦਰ ਸਿੰਘ ਜੀ ਸਿੱਖ ਵਿਰਸਾ ਦਲ ਵੱਲੋਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗੁਰਬਾਣੀ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਡੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ। ਹੈ ਕੋਈ ਕਿਸੇ ਕੋਲ ਟਾਈਮ ਹੈ ਇੰਨਾ ਜਿਹੜਾ ਕਿਸੇ ਦੀ ਖਾਤਰ ਕੋਈ ਦਿਨ ਰਾਤ ਤੁਰਿਆ ਫਿਰੇ? ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਨੇ ਭਾਈ, ਪਰ ਆਪਣੇ ਕਾਰੋਬਾਰਾਂ ਨੂੰ ਛੱਡ ਕੇ ਬਾਬਾ ਹਰਜਿੰਦਰ ਸਿੰਘ ਜੀ ਆਪਣੀ ਪੂਰੀ ਟੀਮ ਦੇ ਸਮੇਤ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜ ਰਹੇ ਨੇ। ਸੰਗਤ ਜੀ, ਇੱਕ ਬੇਨਤੀ ਕਰ ਦੇਵਾਂ, ਪਹਿਲਾਂ ਦੀਵਾਨ ਲੱਗਦੇ ਹੁੰਦੇ, ਦੀਵਾਨ ਲੱਗਦੇ, ਦੀਵਾਨ ਦੀ ਜਦੋਂ ਸਮਾਪਤੀ ਹੋਣੀ ਹੁੰਦੀ ਨਾ, ਉਦੋਂ ਗੁਰਸਤੋਤਰ ਪੜ੍ਹਿਆ ਜਾਂਦਾ। ਸਾਡੇ ਦਸਾਂ ਗੁਰੂਆਂ ਦੇ ਨਾਮ ਲਏ ਜਾਂਦੇ, ਸੰਗਤਾਂ ਵੀ ਜਪਦੀਆਂ, ਬੱਚੇ ਵੀ ਜਪਦੇ। ਪਰ ਅੱਜ ਗੁਰਸਤੋਤਰ ਨਹੀਂ ਪੜ੍ਹਿਆ ਜਾਂਦਾ। ਸਾਡੇ ਬਹੁਤੇ ਬੱਚਿਆਂ ਨੂੰ, ਬੱਚਿਆਂ ਦੀ ਕੀ ਗੱਲ ਕਰਦੇ ਆ, ਸਾਨੂੰ ਖੁਦ ਨੂੰ ਨਹੀਂ ਪਤਾ ਵੀ 10 ਪਾਤਸ਼ਾਹੀਆਂ ਦੇ ਨਾਮ ਕਿਹੜੇ ਕਿਹੜੇ ਨੇ। ਪੰਜ ਪਿਆਰਿਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਗੁਰੂ ਸਾਹਿਬਾਨਾਂ ਦੇ ਨਾਮ, ਗੁਰਸਿੱਖਾਂ ਦੇ ਨਾਮ, ਇਹ ਸਾਡਾ ਵਿਰਸਾ ਹੈ। ਸਾਡੀ ਹੋਂਦ ਇਹਨਾਂ ਕਰਕੇ ਹੀ ਹੈ। ਜੇ ਇਹੀ ਨਹੀਂ, ਸਾਨੂੰ ਸਾਡੀ ਹੋਂਦ ਦੀ ਨਹੀਂ ਪਤਾ, ਫਿਰ ਸਾਡਾ ਤਾਂ ਜਿਉਣਾ ਧ੍ਰਿਗ ਹੈ ਭਾਈ। ਸਾਨੂੰ ਇਤਿਹਾਸ ਤੋਂ ਜਾਣੂ ਹੋਣਾ ਪੈਣਾ ਹੈ। ਜੋ ਬਾਬਾ ਜੀ ਸੁੰਦਰ ਉਪਰਾਲਾ ਕਰ ਰਹੇ ਨੇ, ਆ ਸਾਡੇ ਬੱਚਿਆਂ ਨੂੰ ਸਾਡੇ ਗੁਰੂਆਂ ਪੀਰਾਂ ਦੇ ਨਾਮ, ਸਾਡੇ ਸਿੱਖ ਕੌਣ ਨੇ, ਸਾਡੇ ਯੋਧੇ ਕੌਣ ਨੇ, ਜਰਨੈਲ ਕੌਣ ਨੇ, ਇਹ ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਹਰਜਿੰਦਰ ਸਿੰਘ ਜੀਆਂ ਦਾ, ਜੋ ਐਡਾ ਵੱਡਾ ਉਪਰਾਲਾ ਕਰ ਰਹੇ ਨੇ। ਕੌਣ ਛੱਡਦਾ ਆਪਣਾ ਕੰਮ ਭਾਈ? ਇਹ ਆਪਣੇ ਦੇਖੋ ਇਹਨਾਂ ਦਾ ਕਿੱਡਾ ਵੱਡਾ ਕਾਰੋਬਾਰ ਹੈ, ਸਾਰੇ ਕੰਮ ਧੰਦੇ ਛੱਡ ਕੇ ਆ ਬੈਠੇ ਨੇ ਸਾਡੇ ਵਿਚਕਾਰ ਆ ਕੇ। ਕਿਹਦੇ ਵਾਸਤੇ? ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ। ਸੋ ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਰਲ ਮਿਲ ਕੇ ਇਹਨਾਂ ਦਾ ਸਹਿਯੋਗ ਦੇਈਏ ਭਾਈ। ਹੁਣ ਸਾਡੇ ਤੋਂ ਇਹ ਕੁਝ ਮੰਗਦੇ ਤਾਂ ਨਹੀਂ, ਸਿਰਫ ਸਾਡਾ ਟਾਈਮ ਮੰਗਦੇ ਨੇ ਵੀ ਤੁਸੀਂ ਆਓ ਸਾਡੇ ਕੋਲੇ, ਸੁਣੋ ਵਿਚਾਰ, ਆਪਦੇ ਬੱਚਿਆਂ ਨੂੰ ਲੈ ਕੇ ਆਓ, ਇਹੀ ਮੰਗ ਹੈ ਨਾ।
ਸਾਡੇ ਸਮੇਂ ਦੀ ਲੋੜ ਹੈ ਇਹਨਾਂ ਨੂੰ। ਸਮਾਂ ਤਾਂ ਦਿਆ ਕਰੋ ਭਾਈ। ਅਸੀਂ ਆਪ ਵੀ ਜੁੜੀਏ, ਆਪਣੇ ਬੱਚਿਆਂ ਨੂੰ ਵੀ ਜੋੜੀਏ ਤੇ ਆਪ ਵੀ ਅੰਮ੍ਰਿਤ ਵਾਲੇ ਖੰਡੇ ਬਾਟੇ ਦਾ ਛਕੀਏ, ਅੰਮ੍ਰਿਤ ਗੁਰੂ ਵਾਲੇ ਬਣੀਏ। ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਸੋ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ, ਗੁਰੂ ਕੇ ਜਹਾਜ਼ੇ ਚੜ੍ਹਨਗੀਆਂ। ਉਹ ਵੱਡੇ ਕਰਮਾਂ ਵਾਲੇ ਹੋਣਗੇ ਜੀਵ ਜਿਹੜੇ ਭਾਈ ਅੱਜ ਨਾਮ ਕੇ ਜਹਾਜ਼ੇ ਚੜ੍ਹਨਗੇ, ਕਿਉਂਕਿ ਮਹਾਰਾਜ ਨੇ ਦਾਤ ਭਾਵ ਸਾਡੇ ਤੋਂ ਇਹੀ ਕੁਛ ਮੰਗਿਆ ਸੀ। ਹੋਰ ਪਾਤਸ਼ਾਹ ਨੂੰ ਕੋਈ ਸਾਡੀ ਮਾਇਆ ਦੀ ਲੋੜ ਨਹੀਂ, ਸਾਡੇ ਕੋਈ ਕੱਪੜੇ ਲੀੜੇ ਦੀ ਲੋੜ ਨਹੀਂ, ਕੋਈ ਮਹਿਲ ਮਾੜੀਆਂ ਦੀ ਲੋੜ ਨਹੀਂ ਉਹਨਾਂ ਨੂੰ। ਜਿਵੇਂ ਇੱਕ ਫਕੀਰ ਨੇ ਆ ਕੇ ਅਰਜ਼ ਕੀਤੀ ਸੀ ਸੱਚੀ ਦਸ਼ਮੇਸ਼ ਪਿਤਾ ਚਰਨਾਂ ਦੇ ਵਿੱਚ, ਹੇ ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ, ਦੱਸੀਂ ਦਸ਼ਮੇਸ਼ ਪਿਤਾ ਕਿਹਦੇ ਨਾਲ ਪਿਆਰ ਤੇਰਾ, ਆਏ ਕੈ ਫਕੀਰ ਇੱਕ ਅਰਜ਼ ਗੁਜ਼ਾਰਦਾ। ਇੱਕ ਫਕੀਰ ਦੌਲੇ ਸ਼ਾਹ ਹੋਇਆ, ਬੇਨਤੀ ਕੀਤੀ ਆ ਕੇ, ਮਹਾਰਾਜ ਤੁਹਾਡਾ ਕਿਹਦੇ ਨਾਲ ਪਿਆਰ ਹੈ? ਮਾਇਆ ਨਾਲ ਪਿਆਰ ਹੁੰਦਾ ਨਦੀਆਂ 'ਚ ਰੋੜ੍ਹਦਾ ਨਾ, ਪੁੱਤਾਂ ਨਾਲ ਪਿਆਰ ਹੁੰਦਾ ਜੰਗ 'ਚ ਨਾ ਵਾਰਦਾ, ਪਿਤਾ ਨਾਲ ਪਿਆਰ ਹੁੰਦਾ ਦਿੱਲੀ ਵੱਲ ਤੋਰਦਾ ਨਾ, ਪੁਰੀ ਨਾਲ ਪਿਆਰ ਹੁੰਦਾ ਆਨੰਦ ਨਾ ਵਿਸਾਰਦਾ। ਫਿਰ ਮਹਾਰਾਜ ਤੁਹਾਡਾ ਪਿਆਰ ਕਿਹਦੇ ਨਾਲ ਹੈ? ਤਾਂ ਸੱਚੇ ਪਾਤਸ਼ਾਹ ਨੇ ਕਿਹਾ ਸੀ, ਭਾਈ ਅੰਮ੍ਰਿਤ ਪਿਆਰਾ ਮੈਨੂੰ ਖੰਡੇ ਵਾਲੀ ਧਾਰ ਦਾ। ਧੰਨ ਕਲਗੀਧਰ ਦਸ਼ਮੇਸ਼ ਪਿਤਾ ਨੇ ਸਿੱਖੀ ਦੀ ਖਾਤਰ ਆਪਣਾ ਸਾਰਾ ਸਰਬੰਸ ਲੁਟਾ ਦਿੱਤਾ। ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਮਹਾਰਾਜ ਨੇ, ਆਪਣੇ ਜਾਨਾਂ ਤੋਂ ਪਿਆਰੇ ਪੁੱਤਰ ਕੁਰਬਾਨ ਕਰ ਦਿੱਤੇ ਸਾਡੇ ਉੱਪਰ ਦੀ। ਪਰ ਅਸੀਂ ਸਿੱਖੀ ਤੋਂ ਮੁਨਕਰ ਹੋ ਰਹੇ ਹਾਂ ਭਾਈ, ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਅੱਜ ਅਸੀਂ ਗੁਰੂ ਵਾਲੇ ਬਣਨ ਵਾਸਤੇ ਤਿਆਰ ਨਹੀਂ, ਅੱਜ ਅਸੀਂ ਸਿੱਖੀ ਤੋਂ ਦੂਰ ਹਾਂ। ਅੱਜ ਤਾਂ ਕੋਈ ਸਾਨੂੰ ਚਰਖੜੀਆਂ ਤੇ ਨਹੀਂ ਚਾੜ੍ਹਦਾ, ਅੱਜ ਤਾਂ ਸਾਨੂੰ ਕੋਈ ਆਰਿਆਂ ਦੇ ਨਾਲ ਨਹੀਂ ਚੀਰਦਾ, ਅੱਜ ਤਾਂ ਸਾਨੂੰ ਕੋਈ ਬੰਦ-ਬੰਦ ਨਹੀਂ ਕੱਟਦਾ, ਅੱਜ ਤਾਂ ਕੋਈ ਸਾਡਾ ਖੋਪਰ ਨਹੀਂ ਲਾਹੁੰਦਾ, ਪਰ ਅਸੀਂ ਸਿੱਖ ਬਣਨ ਵਾਸਤੇ ਫੇਰ ਵੀ ਤਿਆਰ ਨਹੀਂ। ਸੋ ਭਾਈ ਮੁਨਕਰ ਨਾ ਹੋਈਏ। ਆ ਸਰਦਾਰੀਆਂ ਬਖਸ਼ੀਆਂ ਨੇ ਦਸ਼ਮੇਸ਼ ਪਿਤਾ ਨੇ, ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ। ਮਹਾਰਾਜ ਨੇ ਸਾਨੂੰ ਸਰਦਾਰੀਆਂ ਬਖਸ਼ੀਆਂ। 80-80 ਰੁਪਏ ਇਹਨਾਂ ਸਿਰਾਂ ਦੇ ਮੁੱਲ ਪਏ ਹੋਏ ਨੇ ਖਾਲਸੇ ਦੇ। ਪਰ ਅੱਜ ਸਮਾਂ ਹੈ, ਅਜੋਕੇ ਸਮੇਂ ਦੇ ਵਿੱਚ ਲੋੜ ਹੈ ਸਾਨੂੰ, ਕਿਉਂਕਿ ਪਹਿਲਾਂ ਵੀ ਆਪ ਜੀ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਮਹਾਰਾਜ ਨੇ ਸ਼ੇਰ ਬਣਾਇਆ ਸੀ, ਸ਼ੇਰਾਂ ਦੇ ਝੁੰਡ ਦੇ ਵਿੱਚ ਗਿੱਦੜ ਵੜ ਕੇ ਬਹਿ ਗਏ ਨੇ। ਇਹ ਸ਼ੇਰਾਂ ਦੀਆਂ ਮਾਰਾਂ ਮਾਰੀਆਂ ਹੋਈਆਂ ਸੀ, ਉਹਨਾਂ ਸਿੱਖਾਂ ਨੇ ਸਰਦਾਰੀਆਂ ਕਾਇਮ ਰੱਖਣ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਸੀ, ਪਰ ਅੱਜ ਉਹਨਾਂ ਡੇਰਿਆਂ ਦੇ ਉੱਤੇ ਗਿੱਦੜ ਕਲੋਲਾਂ ਕਰ ਰਹੇ ਨੇ।
ਮਸੰਦ, ਮੈਂ ਗੁਰੇਜ਼ ਨਹੀਂ ਕਰਾਂਗਾ ਮਸੰਦ ਕਹਿਣ ਤੋਂ, ਕਿਉਂਕਿ ਜਿਹੜੇ ਸਿੱਖੀ ਦੀ ਆੜ ਦੇ ਵਿੱਚ ਮਾੜੇ ਧੰਦੇ ਕਰ ਰਹੇ ਨੇ, ਸਿੱਖੀ ਦੇ ਕਿਰਦਾਰ ਨੂੰ ਨਿਭਾ ਨਹੀਂ ਰਹੇ, ਸਿੱਖੀ ਤੋਂ ਆਪ ਵੀ ਦੂਰ ਨੇ, ਸਾਡੇ ਬੱਚਿਆਂ ਨੂੰ ਵੀ ਦੂਰ ਕਰ ਰਹੇ ਨੇ, ਉਹ ਸਿਰਫ ਮਾਇਆ ਦੇ ਉੱਤੇ ਇੱਕ ਸੱਪ ਦੀ ਤਰ੍ਹਾਂ ਕੁੰਡਲੀ ਮਾਰ ਕੇ ਬੈਠੇ ਹੋਏ ਨੇ। ਆ ਸਾਡੀ ਮਾਇਆ ਜਿੰਨੀ ਹੈ, ਕਿਉਂਕਿ ਜਿਹੜਾ ਅਸੀਂ ਇੱਕ ਇੱਕ ਰੁਪਈਆ ਮੱਥਾ ਟੇਕਦੇ ਹਾਂ, ਉਹਨਾਂ ਦੇ ਉੱਤੇ ਮਸੰਦਾਂ ਦਾ ਕਬਜ਼ਾ ਹੈ। ਇਹ ਲੋੜ ਤਾਂ ਸੀ, ਮਹਾਰਾਜ ਨੇ ਕਿਹਾ ਸੀ, ਗੁਰੂ ਕੀ ਗੋਲਕ ਗਰੀਬ ਦਾ ਮੂੰਹ। ਸ਼੍ਰੋਮਣੀ ਕਮੇਟੀ ਕੋਲੇ ਕਿੰਨਾ ਬਜਟ ਹੈ ਅਰਬਾਂ ਦੇ ਹਿਸਾਬ ਨਾਲ, ਪਰ ਲੱਗਦਾ ਕਿੱਥੇ ਹੈ? ਕੀ ਸਾਡੇ ਗਰੀਬਾਂ ਵਾਸਤੇ ਵਰਤਿਆ ਜਾਂਦਾ ਹੈ? ਕੋਈ ਗਰੀਬਾਂ ਦੀਆਂ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ ਉਸ ਪੈਸੇ ਨਾਲ? ਕੋਈ ਮਰੀਜ਼ਾਂ ਨੂੰ ਦਵਾਈ ਦਿੱਤੀ ਜਾਂਦੀ ਹੈ? ਜਾਂ ਕੋਈ ਪਿੰਗਲਵਾੜਿਆਂ ਵਾਸਤੇ ਉੱਥੋਂ ਦਾਨ ਜਾਂਦਾ ਹੈ? ਕੋਈ ਕੁਛ ਨਹੀਂ ਦਿੰਦਾ। ਸਭ ਵੱਡੇ ਜਿਹੜੇ ਸੱਪ ਨੇ ਕੁੰਡਲੀਏ, ਉਹ ਉੱਥੇ ਬੈਠੇ ਨੇ, ਉਹ ਮਾਇਆ ਹੜੱਪ ਕਰੀ ਜਾਂਦੇ ਨੇ ਗੁਰੂ ਘਰਾਂ ਦੀ। ਨਾ ਕੋਈ ਸਾਨੂੰ ਸਾਡੇ ਬੱਚਿਆਂ ਵਾਸਤੇ ਪੜ੍ਹਾਈ, ਨਾ ਕੋਈ ਹਸਪੀਟਲ। ਸਾਨੂੰ ਲੋੜ ਹੈ ਸਮਝਣ ਦੀ, ਕਿਉਂਕਿ ਹੁਣ ਬਹੁਤ ਜਰ ਲਿਆ ਭਾਈ, ਬਹੁਤ ਕੁਝ ਵੇਖ ਲਿਆ, ਹੁਣ ਅਸੀਂ ਅਣਜਾਣ ਤਾਂ ਹੈ ਨਹੀਂ। ਜੇ ਅੱਜ ਵੀ ਅਸੀਂ ਆਪਣੀ ਵੋਟ ਨੂੰ ਸੋਚ ਕੇ ਨਹੀਂ ਪਾਵਾਂਗੇ, ਵੋਟ ਉੱਥੇ ਪਾਉਣੀ ਹੈ ਹੁਣ, ਕਿਉਂਕਿ ਵੋਟਾਂ ਆ ਰਹੀਆਂ ਨੇ ਸ਼੍ਰੋਮਣੀ ਕਮੇਟੀ ਦੀਆਂ, ਵੋਟ ਉੱਥੇ ਪਾਉਣੀ ਹੈ, ਉਹ ਨੁਮਾਇੰਦਾ ਚੁਣਨਾ ਹੈ ਜਿਹਤੇ ਸਾਨੂੰ ਮਾਣ ਹੋਵੇ ਵੀ ਹਾਂ, ਇਹ ਸਾਡੇ ਨਗਰ ਨੂੰ ਸੁਧਾਰ ਸਕਦਾ ਹੈ, ਇਹ ਸਾਡੇ ਬੱਚਿਆਂ ਦਾ ਭਵਿੱਖ ਬਣਾ ਸਕਦਾ ਹੈ। ਸੋ ਲੋੜ ਹੈ ਸਾਨੂੰ ਸਮਝਣ ਦੀ ਭਾਈ, ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਆਉਣ ਵਾਲੀਆਂ ਵੋਟਾਂ ਦੇ ਵਿੱਚ ਹਰ ਇੱਕ ਗੁਰਸਿੱਖ ਬੀਬੀ, ਭੈਣ, ਭਰਾ ਜਿਹੜੇ ਅੰਮ੍ਰਿਤਧਾਰੀ ਨੇ ਭਾਈ, ਵੋਟਾਂ ਬਣਾਓ ਤੇ ਸਿੱਖੀ ਨੂੰ ਪ੍ਰਫੁੱਲਤ ਕਰੀਏ ਆਪਾਂ। ਉਹਨਾਂ ਤੋਂ, ਮਸੰਦਾਂ ਤੋਂ ਜਿਹੜਾ ਹੈ ਗੁਰੂ ਘਰ ਆਜ਼ਾਦ ਕਰਵਾਈਏ। ਇਹ ਕਾਬਜ ਹੋ ਕੇ ਬਹਿ ਗਏ ਨੇ ਗੁਰੂ ਘਰਾਂ ਦੇ ਉੱਤੇ, ਛੱਡ ਹੀ ਨਹੀਂ ਰਹੇ, ਨਾ ਕੁਛ ਸਿੱਖ ਕੌਮ ਦਾ ਬਣਾ ਰਹੇ ਨੇ। ਸੋ ਇਹ ਬੇਨਤੀਆਂ ਜ਼ਰੂਰ ਧਿਆਨ 'ਚ ਰੱਖਿਓ ਭਾਈ, ਆਪੋ ਆਪਣੀਆਂ ਵੋਟਾਂ ਜ਼ਰੂਰ ਬਣਵਾਓ ਤੇ ਵੋਟ ਉੱਥੇ ਪਾਓ, ਉਸ ਨੁਮਾਇੰਦੇ ਨੂੰ ਪਾਓ ਜਿਹੜਾ ਸਾਡੇ ਨਗਰ ਨੂੰ ਸੁਧਾਰੇ, ਸਾਡੇ ਬੱਚਿਆਂ ਦਾ ਧਿਆਨ ਦੇਵੇ, ਸਾਨੂੰ ਸਹੂਲਤਾਂ ਲੈ ਕੇ ਆਵੇ ਜਿਹੜਾ। ਸੋ ਧੰਨਵਾਦ ਹੈ ਸਾਰੀ ਹੀ ਸਮੂਹ ਸੰਗਤ ਦਾ ਜੋ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਮੋਲਕ ਸਮਾਂ ਸਾਡੀ ਝੋਲੀ ਦੇ ਵਿੱਚ ਪਾਇਆ ਹੈ। ਸਾਰੀ ਸੰਗਤ ਦਾ ਧੰਨਵਾਦ, ਧੰਨਵਾਦ ਬਾਬਾ ਹਰਜਿੰਦਰ ਸਿੰਘ ਜੀ, ਸਿੱਖ ਵਿਰਸਾ ਦਲ, ਸਾਰੀਆਂ ਹੀ ਸਮੂਹ ਸੰਗਤਾਂ ਦਾ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।